ਹੋ ਆ ਗਿਆ ਬਿੰਦਰ ਓਏ, ਉਹਨੂੰ ਪੁੱਛਦੇ ਆ ਚਹਿਲ ਨੂੰ ਯਾਰ, ਕੀ ਬਾਤ ਆ, ਗੱਲ ਨਰਮੇ ਬਾਰੇ ਪੁੱਛਦੇ ਆ ਮਾੜਾ ਮੋਟਾ।
ਉਹ ਦੋ ਦੋ- ਦੋਨੀ ਪੂਰੇ ਸਿਰਾਂ ਦਾ ਚੱਕ ਮੈਂ ਉਹ ਉਧਰੋਂ ਪੱਠਾ ਬਣਿਆ ਆਉਂਦਾ ਹੈ। ਕਿਉਂ ਓਏ?
ਲੋਟ ਆ, ਤੁਸੀਂ ਦੱਸੋ।
ਹੋਰ ਬਿੰਦਰ?
ਮੈਂ ਤਾਂ ਕਹਿੰਦਾ ਇਹਨੂੰ ਪੁੱਛ ਰੇ ਜੀ ਬਾਰੇ, ਇਹਨੂੰ ਭੇਤ
ਠੀਕ ਆ ਜੀ।
ਉਹ ਯਾਰ ਇਹ ਕੱਲ ਦਾ ਲੱਗਿਆ, ਕਹਿੰਦਾ ਰੇਹ ਜੀ ਸਿੱਟ ਦਈਏ ਦੋ ਗੱਟੇ, ਦੋ ਗੱਟੇ, ਕਹਿੰਦਾ ਚੱਕ ਲਿਆ, ਸਿੱਟ ਦਈਏ।
ਸਿੱਟ ਦੋ ਚਾਰ, ਸਿੱਟ ਦੋ ਮੇਰੇ ਕੰਨੀ ਤਾਂ। ਹੁਣ ਰੇਹ ਦਾ ਹੀ ਕੰਮ ਸਾਨੂੰ ਚੱਜ ਹੈ ਨਹੀਂ ਮਾੜਾ ਮੋਟਾ।
ਚਾਰ ਸਿੱਟ ਦੇਣੇ ਆ।
ਖੱਬਲ ਇੰਨਾ ਨਾ ਹੋਇਆ ਪਿਆ, ਮੈਂ ਰੇਸ ਢਾਲ ਲੈਂਦਾ ਵਾ। ਇਹ ਤੇ ਇਹਦਾ ਪਤਾ ਨਹੀਂ ਯਾਰ, ਇਹਦਾ ਚੌਧਰਦਾਰੀ ਤੇ ਰਹਿੰਦਾ, ਤੈਨੂੰ ਪਤਾ ਤਾਂ ਹੈਗਾ ਇਹਦਾ।
ਕਿਆ ਇਹਦਾ ਤਾਂ ਮੈਨੂੰ ਪਤਾ, ਇਹਦਾ ਤਾਂ ਕੰਮ ਜ਼ਰੂਰੀ ਹੈ। ਤੈਨੂੰ ਨੀ ਚੱਜ ਹੈਗਾ? ਇੰਨੇ ਸਾਲ ਹੋ ਗਏ ਤੈਨੂੰ ਤੇਰੇ ਫਤਿਹ ਛੱਡ ਦੇ।
ਮੈਂ ਤਾਂ ਪਹਿਲਾਂ ਜੰਮੂ ਜੁੰਮੂ ਚ ਸੀ, ਮੈਂ ਤਾਂ ਸੇਬ ਸੂਰ ਰੱਖਦਾ ਹੁੰਦਾ ਸੀ, ਮੈਨੂੰ ਆਹ ਭੇਤ ਨਹੀਂ ਨਾ ਇਹ ਚੀਜ਼ਾਂ ਦਾ।
ਫਿਰ ਇਹਨਾਂ ਤੇ ਸੇਬ ਲੱਗੇ ਤਾਂ ਪਿਆ ਦੇ ਸੇਬ।
ਹੈਂ? ਸੇਬ ਹੈ ਸੀ ਅੰਬਰ ਤਾਂ ਦੱਸ ਦੇ ਬਾਈ ਬਣੇ ਤਾਂ ਖੇਤੀਬਾੜੀ ਦੀ ਉਹ ਕਰੀ ਆ ਯਾਰ, ਇਹਨੂੰ ਕੀ ਪਤਾ ਹੈ
ਐਂ ਯਾਰ ਹੁੰਦਾ ਸੋਹਣਾ ਖਿੰਡਿਆ ਪਿਆ ਨਰਮਾ ਹੁੰਦਾ, ਦਵਾਈ ਦਵੂਈ ਦੀ ਗੌਰ ਰੱਖਿਓ ਤੇ।
ਬਾਈ। ਐਨਕਾਂ ਦੇ ਦੇ ਯਾਰ ਮੈਨੂੰ, ਮੈਂ ਸੌਰੀ ਲੈ ਕੇ ਜਾਊਂਗਾ, ਲੈ ਜਾ।
ਐਨਕਾਂ ਤਾਂ ਲੈ ਲਾ, ਲੈ ਜੀ ਸੌਰੀ ਲੈ ਜੀ। ਹੋਰ ਤਾਂ ਨਹੀਂ ਲੈਣਾ ਕੁਛ?
ਹੈਂ? ਜ਼ਿਆਦਾ ਜੌਨੀ ਲੀਵਰ
ਨਹੀਂ ਫਿਰ
ਹਾਂ, ਜੋਨੀ ਲੇਬਰ ਲੱਗਦਾ ਬਥੇਰਾ ਜੋਨੀ।
ਦੰਦ ਕੱਢ ਲਓ ਮੈਨੂੰ ਦੇਖੋ ਚਾਚਾ ਨੂੰ ਕਹਿਦਾ ਕਰ, ਮੈਂ ਬਾਲਾ ਮੇਰਾ ਮੋਹ ਕਰਦਾ ਯਾਰ।
ਉਹ ਊਈਂ
ਲੈ ਬਾਈ।
ਇੱਧਰ ਫੜਾ ਓਏ।
ਹੱਸਦਾ ਤੇਥੋਂ, ਚੌੜ ਕਰਦਾ, ਚੌੜ
ਤੈਨੂੰ ਪਤਾ ਕਿੰਨੇ ਦੀਆਂ ਇਹ?
ਹੈਂ?
ਚੌੜ ਕਰਦਾ ਹੈ।
ਐਂ ਪਤਾ ਕਿੰਨੇ ਦੀਆਂ?
ਕਿੰਨੇ ਦੀਆਂ ਬਾਈ ਇਹ?
ਸਾਢੇ ਅਠਾਰਾਂ ਹਜ਼ਾਰ ਦੀਆਂ ਇਹ।
ਲਾ ਦਾਂਗੇ ਵੀ ਅਠਾਰਾਂ ਹਜ਼ਾਰ, ਅਠਾਰਾਂ ਹਜ਼ਾਰ ਨੂੰ ਕੀ ਹੁੰਦਾ ਨਾ ਚਾਚਾ?
ਉਹੀ ਤਾਂ ਗੱਲ ਆ। ਲੈ, ਇੰਨਾ ਨਰਮਾ ਐਤਕੀ ਸਾਡੇ ਹੋਇਆ ਭੈਣ ਦੇ ਐਨਕਾਂ ਦੀ ਗੱਲ।
ਕਿਉਂ ਲੈ
ਨਰਮਾ ਤਾਂ ਹੋਇਆ ਮੱਲਾ, ਕੱਖਾਂ ਵਾਲੀ ਸਫਾਈ ਕਰਦਾ ਫਿਰ।
ਐਨਕਾਂ ਲਾ ਕੇ ਨਰਮਾ ਚੁਗਿਆ ਕਰਾਂਗੇ ਅਸੀਂ ਤਾਂ,
ਹਾਂ,
ਇਹ ਲੇਬਰ ਵੀ ਐਤਕੀ ਦੂਰੋਂ ਲਿਆਊ ਕਿਧਰੋਂ।
ਕਿੱਥੋਂ? ਜੰਮੂ ਚ
ਪਰੰਗਾ ਆਇਆ ਕਰਨਗੀਆਂ ਤਾਂ ਤੋਂ। ਮੈਂ ਕਿਹਾ ਪੇਗ ਲਵਾ ਦੀ ਤੂੰ ਮੈਨੂੰ।
ਨਾ ਮੈਂ ਇਹਨੂੰ ਕਹਤਾ, ਮੈਂ ਡੱਬਾ ਲਿਆਊ ਤੈਨੂੰ ਸਭ।
ਭਾਵੇਂ ਸਾਰਾ ਦਿਨ ਪੇਗ ਦੀ ਗੱਲ, ਉਹ ਕਦੇ ਤਾਂ ਚੱਜ ਦੀ ਗੱਲ ਕਰ ਲਿਆ ਕਰ, ਤੂੰ ਵੀ ਸਿਆਣਾ ਪੈਣਾ ਹੋਵੇ ਮਾੜੀ ਮੋਟੀ।
ਉਹ ਪਹਿਲਾਂ ਹੀ ਬਈ ਕਿਹਦੇ,
ਠੰਡ 'ਚ ਰੰਬ ਪੀਂਦੇ ਹੁੰਦੇ ਸੀ ਅਸੀਂ ਜੰਮੂ ਮੁੰਨੀ।
ਉਹ ਯਾਰ ਪਹਿਲਾਂ ਰਲਿਆ ਸੀ, ਦਾਰੂ ਤੇ ਲਾਇਆ ਪਿਆ ਇਹ।
ਹਾਂ, ਕੋਈ ਚੱਜ ਦੀ ਚੀਜ਼, ਕੋਈ ਭੁੱਕੀ, ਕੋਈ ਡੋਡੇ, ਕੋਈ ਫੀਮ ਦੀ ਗੱਲ ਕਰਿਆ ਕਰੋ।
ਉਹਨਾਂ ਨੇ ਗਾਲਤਾ ਇਹ।
ਉਹ ਲਿਆ ਦੇ ਕਰ, ਫਿਰ ਉਹ ਖਾ ਲਿਆ ਕਰਾਂਗੇ।
ਮੈਂ ਇਹਨੂੰ ਕਿੱਦੇ ਕਹਦਾ ਵੀ ਦਾਰੂ ਨਹੀਂ ਪਿਆਉਂਦਾ, ਉਹਦੇ ਰੁੱਸ ਕੇ ਉੱਡ ਜਾਂਦਾ ਮੇਰੇ ਕਿਸ਼ਾਰੇ ਨਸ਼ੇ ਨੇ ਮਾਰਤਾ ਇਹ।
ਲੈ ਕਿਲੋ ਭੁੱਕੀ ਮੰਗਾ ਤੇ ਨਾ ਨਰਮਾ ਭਾਈ ਆਪੀ ਹਿੰਡੂ।
ਲਿਆ ਕੇ ਨਹੀਂ ਹੁੰਦਾ ਤੇਰੇ ਨਾਲ ਤਾਂ ਲਿਆ ਜਾ ਤੂੰ ਕਹਦੇ ਫਿਰ ਉਹਨੂੰ ਦੇਖ ਗੋਲੀਆਂ ਲਿਆ ਕੇ ਧਰ ਦਿੰਦਾ ਜੀਭ ਜਾਲਾਂ, ਉਹਦੇ ਨਾਲ ਅਟੈਕ ਹੁੰਦਾ ਬਾਈ। ਮਾਰ ਇਹ ਨਾ ਮਾਰਨਾ ਯਾਰ, ਮੇਰੇ ਜਵਾਕ ਐਡੇ ਐਡੇ ਰੁੱਲ ਜਾਣਗੇ।
ਇਹ ਤਾਂ ਗੱਲ ਹੈਗੀ ਆ ਬਾਈ, ਰਲ
ਲੈ ਮੀਣੀ ਮੇਰੇ
ਨਾ ਕਿਹਨੇ ਖਾਣ ਲਾਇਆ?
ਜਾਣਗੇ, ਰਲ ਜਾਣਗੇ।
ਮੀਰੀ ਛੋਟੇ ਛੋਟੇ ਜਵਾਕ ਆ ਮੇਰੇ ਪੀਚੇ ਜੇ।
ਖਾਣ ਕਿਹਨੇ ਲਾਇਆ ਤੈਨੂੰ? ਖਾਣ ਉਹਨਾਂ ਨੇ ਲਾਇਆ ਕਿ ਮੈਂ ਲਾਇਆ?
ਹੈਂ?
ਉਹਨਾਂ ਨੇ ਲਾਇਆ ਕਿ ਮੈਂ ਲਾਇਆ ਖਾਣ?
ਕਿੰਨਾ ਲੈ ਖਾਣ ਖਾਂਦਾ ਤਾਂ ਹੈ ਹੀ ਨਹੀਂ।
ਕਿੰਨਾ ਦਾ?
ਮੈਂ ਤਾਂ ਗੱਲ ਉਹਦੀ ਕਰੀ ਆ ਯਾਰ ਪੇਗ ਦੀ।
ਪਹਿਲਾਂ ਪਹਿਲਾਂ ਰਲਿਆ ਸੀ ਉਹਨਾਂ ਨਾਲ।
ਐਂ ਦਾ ਸਰੀਰ ਹੈਗਾ ਇਹਦਾ ਚੋਬਰਾਂ ਵਾਲਾ ਕਿ ਨਹੀਂ, ਡੰਡ ਲਾਈ ਦਾ ਤੜਕੇ ਉੱਠ ਕੇ।
ਨਾ ਨਾ, ਇਹ ਤਾਂ ਚੋਬਰਾ ਸਰੀਰ ਤੇ ਤਾਂ ਵੀ ਵਧੀਆ ਪੰਪ
ਐ ਨਹੀਂ ਗੱਲ ਹੈਗੀ ਕਿ ਐ ਥੋੜੇ ਨਸ਼ੇ ਨਸ਼ੇ ਦੀ ਆਪਾਂ ਭਲ ਕਰਦੇ ਪੇਗ ਪੂਗ ਤਾਂ ਚੱਲ ਹੱਥ ਨੇ ਲਾ ਲੈਣਾ, ਕੀ ਕਹਿਣਾ ਉਹਦਾ ਭਾਈ ਆਦਤ ਆ।
ਐਂ ਤਾਂ ਬੰਦਾ ਦਲੇਰ ਆ, ਇਹ ਕੰਮ ਤੋਂ ਡਰਦਾ ਉੱਡ ਜਾਂਦਾ, ਊਂ ਨਹੀਂ ਉੱਡਣ ਜਾਂਦਾ ਇਹ।
ਠੀਕ ਆ। ਹੁਣ ਤੁਸੀਂ ਐ ਤੇ ਗੌਰ ਕਰੋ ਯਾਰ, ਨਰਮੇ ਤੇ ਫਲ ਚੱਕੀ ਖੜਾ, ਵਧੀਆ ਸਪਰੇਅ ਮਾਰਦਿਆ ਕਰੋ ਲੈ ਕੇ ਤੇਲੇ ਤੂਲੇ ਵਾਲੀ, ਠੀਕ ਆ।
ਹਾਂ ਹੂੰ।
ਪਰ ਇਸ ਤੋਂ ਬਾਅਦ ਕੰਮ ਫਤਿਹ ਆ। ਚੌਲ ਵੀ ਦੇਖ ਲੈ ਇੱਧਰ ਤੁਹਾਡੇ।
ਕਿੰਨੇ ਦੇ ਬਈ ਤੇ ਆਹ ਦੇਖੋ ਚੌਲ ਦੇ ਡੱਬ ਪਾਏ ਪਏ ਇਹਦੇ ਸਿਰ ਮੰਗੂ
ਇਹਦਾ ਕਹਿੰਦਾ ਕਿ ਢੋਲੀ ਚਕਾ ਦੇਣਾ, ਕਹਿੰਦਾ ਮੇਰਾ ਕੱਦ ਘਟ ਜੂ, ਕੱਦ ਘਟ ਜੂ, ਕਹਿੰਦਾ ਕੀੜੇ ਨਾਲ ਸਰਪੇ ਛੜਕਾਵਾਂਗੇ। ਲੈ ਉਹ ਸਾਰੀਆਂ ਛੱਟੀਆਂ ਤੋੜ ਦੂ ਕੀੜਾ ਜਾਂ ਨਹੀਂ ਉਹ ਨਵਾਂ ਚੱਲਿਆ।
ਕਾਹਦੇ ਨਾਲ ਸਪਰੇਅ ਕਰਾਂਗਾ ਤੂੰ
ਕਾਲਾ ਆ ਉਹ ਬਈ, ਮਸੂਰੀ ਆਉਂਦੀ ਹੁੰਦੀ ਉਹਦੀ, ਪਤਾ ਕਿੱਡੀ ਵੱਡੇ ਸਣੀ ਦਿਓਲ ਮਸੂਰੀ ਕਰਦਾ ਉਹਦੀ।
ਉਹਦੀ?
ਲੈ ਕਹਿੰਦਾ ਕਹਿੰਦਾ ਢੋਲੀ ਨਾਲ ਮੇਰਾ ਕੱਦ ਛੋਟਾ ਹੋ ਜੂ।
ਹਾਂ, ਸਣੀ ਦਿਓਲ ਆਪ ਸਪਰੇਅ ਕਰਦਾ ਰਿਹਾ ਉਹਦੇ ਨਾਲ।
ਕੀ ਯਾਰ ਬਿੰਦਰਾ ਇਹ ਬੰਦਾ ਕੀ
ਫਿਰ ਇਹਨੂੰ ਉਹ ਪਿਆ ਦਾਂਗੇ ਬੋਰਨ ਵੀਟਾ ਉਸ ਤੋਂ ਬਾਅਦ।
ਪਾਰ ਆ ਉਹ ਢੋਲੀ 'ਚ ਭਾਰ ਹੁੰਦਾ ਬਾਬਾ, ਉਹ ਨਾ ਐ
ਫਿਰ ਐਂ ਕਰ
ਚਾਰ ਹੁੰਦਾ
ਤਾਹਾਂ ਨੂੰ ਵਧਣ ਨਹੀਂ ਦਿੰਦੀਆਂ। ਐ ਐ ਚਲੋ ਢੋਲੀ ਤੋਂ ਥੱਲੇ ਨੂੰ ਸਿੱਟਦੀ ਆ, ਧਰਤੀ 'ਚ ਦਬ ਜੂ ਮੈਂ।
ਫਿਰ ਐ ਘਰੇ ਪਿਆ ਰਿਹਾ ਕਰਾਂ, ਘਰੇ ਤਾਂ ਲੋੜ ਹੀ ਨਹੀਂ ਇੱਥੇ ਆਉਣ ਦੀ ਤਾਂ ਤੈਨੂੰ, ਘਰੇ ਪਿਆ ਰਿਹਾ ਕਰ।
ਹੈਂ? ਐ ਤਾਂ ਜਿੰਮ ਵੀ ਲਾਈ ਦੀ ਆਪਾਂ ਤੜਕੇ ਉੱਠ ਕੇ। ਕਿਉਂ ਬਈ ਚਾਚਾ?
ਨਾ ਇਹ ਤਾਂ
ਐਂ ਨਹੀਂ ਚਾਚਾ, ਚਾਚੇ ਕੰਨੀ ਐ ਹੁੰਦਾ ਵਾ।
ਡੌਲਾ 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 ਯਾਰ, ਇਹ ਤਾਂ ਹੋਰ ਹੀ ਗੱਲ ਲੱਗਣ ਯਾਰ, ਦੇਖੀ ਤਾਂ ਝੇਡਾ ਕਰਦਾ ਤੈਨੂੰ ਜਾਣ ਕੇ
ਐ ਹੁੰਦਾ ਹੁੰਦਾ ਐ ਡੋਲਾ ਥੋੜੀ ਹੁੰਦਾ, ਐ ਡੋਲਾ ਕਿਹੜਾ ਲੋਟ ਬਣੂ?
ਲੜਾਉਣਾ ਇਹ
ਐ ਹੁੰਦਾ।
ਉਹਦਾ ਯਾਰ। ਬਾਈ ਯਾਰ ਮਿੰਦਰਾ ਚਾਚਾ ਗਾਲਾਂ ਕੱਢਦਾ ਦੇਖੀ ਤੈਨੂੰ।
ਨਾ ਉਹ ਲੂਣ ਜਿਹਦਾ ਕੀ ਬਣਿਆ ਤੇਰੇ ਦਾ?
ਕਿਹੜੇ ਲੋਨ ਦਾ?
ਕਹਿੰਦਾ ਸੀ ਮੈਂ ਅੱਧੇ ਪੈਸੇ ਦੇ ਦੂੰਗਾ, ਲੂਣ ਜਾ ਕਢਾਇਆ ਹੁਣ।
ਲੂਣ ਜਾ ਕਾਹਤੇ ਕਰਾਤਾ ਲੂਣ ਓਏ?
ਇਹ ਇਹੀ ਕਹਿੰਦਾ ਸੀ ਯਾਰ।
ਲੋਨ ਕਰਾਇਆ ਸੀ।
ਹਾਂ, ਕੀ ਬਣਿਆ ਉਹਦਾ?
ਹਾਂ, ਲੋਨ ਤੁਸੀਂ ਤਾਂ ਦੇ ਬੰਦਾ ਭਜਾਤਾ ਉਹਨੂੰ, ਮਸਾ ਤਾਂ ਮਨਾਇਆ ਉਹਨੂੰ, ਪਾਣੀ ਦੇ ਕੇ ਚਾਰ ਬੂੰਦਾ ਪਾਣੀ ਦੇ ਦਿੱਤੀਆਂ ਉਹਨੂੰ, ਇਹਦੇ ਝੋਨੇ ਨੂੰ ਲਵਾਤਾ ਅੱਕ ਕੇ ਉਹਨੂੰ।
ਫੋਨ ਲੜਨਾਂ ਨੂੰ ਤਾਂ ਕਿੱਥੇ ਆ ਜੂਗਾ ਉਹ?
ਓਏ ਉਹ ਤੋਂ ਕਰਾਉਂਦਾ ਸੀ ਲੋਨ। ਮੈਂ ਬੜਿਆ ਕੇ ਮੈਂ ਨਰਮੇ ਚ ਚਾਰ ਢੋਲਾਂ ਕਰ
ਆ ਜੂਗਾ।
ਨਾ ਪੈਸੇ ਕਰਨੇ ਕੀ ਆ ਤੂੰ?
ਦੂੰ, ਨਾਲੇ ਮੈਂ ਤੁਹਾਨੂੰ ਦੇ ਦੂੰ ਪੈਸੇ। ਹੈਂ, ਪੈਸਾ ਪੱਥਰ ਲਾਉਣਾ ਸੀ ਬਾਥਰੂਮ ਤੇ।
ਪੈਸੇ ਕਰਨੇ। ਅੱਛਾ, ਫਿਰ ਕਿਸ਼ਤਾਂ ਕਿਵੇਂ ਭਰਿਆ ਕਰੇਗਾ?
ਹੋਰ ਕਿਸ਼ਤਾਂ ਲੋਨ ਦੀਆਂ ਤੂੰ ਭਰ ਦਿਆ ਕਰੀ, ਕੋਈ ਨਾ ਮੈਂ ਲਾ ਲਿਆ ਚਾਰ ਦੇਣਾ।
ਹਾਂ, ਕਿ
ਆ ਰਿਹਾ ਕਹਿੰਦਾ ਸੀਗਾ ਨਾ ਆਪਾਂ ਦੇ ਦਾਂਗੇ, ਕਹਿੰਦਾ ਬਾਈ ਆਪਣਾ
ਮੈਥੋਂ ਨੀ ਲੋਟ ਆਉਣਾ ਤੇਰਾ ਪੰਗਾ ਭਰਾਵਾ,
ਦੇ ਤਾਂ ਦੇਵਾਂਗੇ ਬਾਈ ਬਾਈ ਤੇਰੀਆਂ ਚਾਚਾ ਲੱਗਦਾ ਮੈਂ ਲਫੜਾ ਮਾਰਨਾ ਤੇ ਪੈਰਾਂ 'ਚ ਡਿੱਗਣਾ ਜਾ ਕੇ।
ਚਾਹ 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 ਚਾਹਲ ਸਾਹਿਬ ਆ ਨਾਲੇ।
ਮੈਥੋਂ ਨੀ ਲੋਟ ਆਉਣਾ ਤੇਰਾ ਯਾਰ, ਆਪਦਾ
ਆਹ ਲਾ ਐਨਕਾਂ, ਐਨਕਾਂ
ਹੈਂ,
ਲੂਣ ਲਾਣ ਹਿਸਾਬ ਨਾਲ ਲਈ।
ਲਾ।
ਉਹ ਬਾਈ ਦਾ ਰਿਸਪੈਕਟ ਨਾ ਕਿਹਾ ਜਾਂਦਾ ਬਾਈ, ਪਤਾ ਕੀ ਗੱਲ ਆ, ਐ ਤਾਂ ਚਾਹਲ ਸਾਹਿਬ ਜੀ। ਹਾਂ, ਬਾਈ ਬਾਈ ਹੁੰਦੀ ਆ ਚਾਰੇ ਪਾਸੇ ਜਨਾਬ। What your ਨੇਮ?
ਕਲਾਸ ਸਿੱਧੀ ਨਾ ਬਣਿਆ ਕਰ ਤੂੰ ਬਾਹਲਾ।
ਇਹਨੇ ਯਾਰ ਪਹਿਲਾਂ ਕੰਮ ਕਰੇ ਹੀ ਨਹੀਂ, ਪਹਿਲਾਂ ਇਹ ਉਹਦੇ ਸਿਰ ਤੇ ਤੁਰਿਆ ਫਿਰਦਾ, ਇਹਦੇ ਘਰ ਵਾਲੀ ਦਾ ਉਹ ਨਰੇਗਾ 'ਚ ਜਾਂਦੀ ਆ ਵਿਚਾਰੀ, ਉਹਦੇ ਪੈਸੇ
ਹੈਂ, ਆਇਓ ਤੇ ਪੱਟ ਤੇ ਖੜ ਕੇ ਗੱਲ ਕਰਦੇ ਆ।
ਭਾਣਾ ਤੀਵੀਆਂ ਦੇ ਪੈਸੇ ਖਾਂਦੇ ਹੁੰਦੇ ਓਏ।
ਓਏ ਐ ਤਾਂ ਕੁਛ ਸੱਪ ਲੜਾ ਲਾਂਗਾ, ਆਇਓ ਗਾਹਾਂ ਹੋ ਜੋ ਰੇ ਸਪਰੇ ਮੇਰੇ ਕੋਠੀ ਕੋਲ ਕਾਹਨੂੰ, ਇੱਥੇ ਖੜਾ, ਇੱਥੇ ਹਰਿਆਲੀ ਆ, ਵਾਤਾਵਰਨ ਸਾਫ ਸੁਥਰੀ।
ਆ ਜਾਓ ਉੱਥੇ ਕੋਠੀ ਕੋਲ ਚੱਲਦੇ ਯਾਰ। ਹਾਂ ਬੋਲ, ਕੀ ਕਹਿੰਦਾ ਸੀ?
ਹੈਂ, ਅੱਛਾ ਉਹ ਨਾ ਦੇਖ ਕਿਉਂ ਗੂੜਾ ਗੂੜਾ ਹੋਇਆ ਪਿਆ ਨਾ।
ਕੀ ਕਹਿੰਦਾ ਸੀ? ਝੋਨਾ ਤਾਂ ਬਥੇਰਾ ਸੰਗਣਾ, ਬੁੱਢਾ ਬਾਲਾ ਵੱਟਾ ਮਾਰੀ ਬੈਠਾ।
ਹੈਂ, ਪੂਜਾ ਨੂੰ ਪਈ ਦੀ ਨੀ ਕਿਸੇ ਗੱਲ ਦਾ, ਮੈਂ ਸੌ ਵਾਰ ਪੁੱਛ ਲਿਆ ਇਹਨੂੰ, ਕਹਿੰਦਾ ਆ ਕਹਿੰਦਾ ਚੱਕ ਕੇ ਪਾ ਦੀ ਬੂਰੀ, ਪਾ ਦੀ ਬੂਰੀ, ਪਾ ਦੀ ਬੂਰੀ, ਦਸ ਬੋਰੀ।
ਫਿਰ ਬੋਰੀ ਤਾਂ ਯਾਰ ਕਿਆ ਓਏ ਪਾਇਆ ਕੁਛ ਅੱਜ
ਇਹਦਾ ਦਸ ਗੱਟੇ ਪਾਤੇ ਰੇਹ ਦੇ, ਉਹ ਉੱਥੇ ਡੱਗੀ 'ਚ ਘੋਲਦਾ ਦਾ ਗੱਟਾ, ਡੱਗੀ ਜੇੜਦਾ ਕੋਠੀ 'ਚੋਂ ਕੱਢ ਕੇ।
ਕਿੱਲੇ ਚ? ਹਾਂ ਉੱਥੇ ਮੋਟਰ ਤੇ ਕਿਉਂ ਉੱਥੇ ਕੋਲ ਦਿੰਦਾ ਸੀ
ਹਾਂ,
ਇਹ ਨਹੀਂ ਕਿਹਾ ਜੀ ਮੈਨੂੰ, ਕਹਿੰਦਾ ਹੀ ਛੱਡਦਾ ਕਰ, ਕਹਿੰਦਾ ਆਪੇ ਸਪਲਾਈ ਹੋ ਜਾਊਗਾ ਨਾ। ਗੰਜ ਪਿਆ ਪਿਆ ਚਾਚੇ ਦੇ ਸਿਰ ਵਾਂਗੂ ਦੇਖੀ,
ਦਵਾਈ ਐਸੇ ਹੋ।
ਕਿਤੇ ਹੈਗਾ ਕਿਤੇ ਹੈ ਨਹੀਂ।
ਉਹ ਯਾਰ ਇਹਦੇ ਨਿਕਲਦੀ ਹਾਸੀ ਇਹਦੀ, ਇਹਨੂੰ ਕਿਤੇ ਕੁੱਟਦੇ ਆ।
ਹਾਂ ਇਹਨੂੰ ਆਹੋ ਆਣਾ ਪਤਾ ਨੀ ਇਹਨੂੰ ਵੀ ਕੀ ਗੱਲਬਾਤ ਆ ਪੁੱਤ, ਠੇਕੇ ਤੇ ਆਏ ਉਣੱਤਰ ਹਜ਼ਾਰ ਦੀ।
ਹਾਂ, ਇਹਨੂੰ ਤਾਂ ਪੈਸੇ ਬਣੀ ਜਾਂਦੇ ਆ ਯਾਰ, ਕਿਤੇ ਲੜਦੇ ਆ ਤੇ ਮਹੀਨਾ ਆਉਂਦਾ ਨਹੀਂ।
ਹਾਂ
ਕੀ ਕਰੀਏ ਯਾਰ, ਕੀ ਕਰੀਏ ਇਹਦਾ ਯਾਰ, ਇਹਨੂੰ ਤਾਂ ਮਾਰ ਤੇ
ਆੜਤੀ ਵਿਆਜ ਤੇ ਵਿਆਜ ਚੜੀ ਜਾਂਦਾ ਉਧਰ। ਨਾ ਹਾਂ ਕਿੱਥੋਂ ਨਿਕਲੂ ਮੈਨੂੰ ਦੱਸ ਦੇ। ਕੀ ਸਿੱਟਾਂ ਚ ਹੋਰ ਪਲਾਨ ਛੱਡਤੀ ਅੱਜ?
ਹੋਰ ਬੀਜ ਲੈਣੇ ਫਿਰ, ਉਹ ਚਲਾਣੇ ਹਲ ਜਾ।
ਲੈ। ਇਹ ਆ ਗੱਲਾਂ ਕਹਿੰਦਾ ਹੋਰ ਬੀਜ ਲਾਣੇ।
ਹੁਣ ਬੀਜ ਨੇ ਬਾਕੀ ਹਨਾ ਦੁਬਾਰੇ।
ਹਾਂ ਹੈ ਠੀਕ ਆ,
ਹਾਂ ਉਹ ਹੋ ਜਾਣਗੇ ਨਾਲੇ।
ਕਿਤੇ ਸਹੁਰਿਓਂ ਆਇਆ, ਕਹਿੰਦਾ ਚਾਚਾ ਦੂਰੇ ਟਾਇਰਾਂ ਵਾਲੀ ਟਰਾਲੀ ਕਰਾ ਲਾਣੇ ਆ, ਕਹਿੰਦਾ ਡੇਢ ਸੌ ਮਣ ਕੱਢਾਂਗੇ।
ਹਾਂ ਇਹ ਕਹਿੰਦਾ ਕਿੱਲੇ ਤੇ ਨਿਕਲ ਜਾਣਗੇ ਤਾਂ ਡੇਢ ਮਣ ਤਾਂ ਨਿਕਲ ਜਾਣਗੇ।
ਲੈ
ਮੇਰੇ ਲਈ ਮੋਟਰਸਾਈਕਲ ਰੇੜੀ ਲਿਆਓ ਤੇ ਲੈ ਜਾਂਗੇ ਬਾਕੀ।
ਲੈ ਦੇਗਾ ਬੇਇੱਜ਼ਤੀ ਕਰਦਾ ਤੇਰੀ ਕਰਦਾ ਬੇਇੱਜ਼ਤੀ, ਮੈਨੂੰ ਨਹੀਂ
ਬੇਇੱਜ਼ਤੀ ਤੂੰ
ਬੇਇੱਜ਼ਤੀ
ਕਹਿੰਦਾ ਇਹ।
ਕਰਾਉਣਾ ਕਰਾਉਣਾ ਸਾਲਾ ਛੋਟਾ ਬੇਇੱਜ਼ਤੀ ਤੂੰ ਕਿਤੇ ਤੂੰ ਐ ਗੌਰ ਰੱਖੇ ਕਾਹਨੂੰ ਬੇਇੱਜ਼ਤੀ ਕਰੇ।
ਉਹਦੀ ਕਾਹਦੀ ਆ? ਹਾਂ
ਜੋੜੇ ਜੋੜੇ ਨਾਲ ਲਾਇਆ ਕਰ, ਮੇਰਾ ਉਹ ਬਣ ਗਿਆ ਚਾਚਾ ਫੌਜੀ ਲੱਗ ਗਿਆ, ਐਵੇਂ ਤਾਂ ਤੇਰੇ ਨਾਲ ਡੇਢ ਦੇਣੀ ਲਾਵਾਂ ਹੁਣ।
ਤੇਰਾ
ਲੈ ਆਹ ਗੱਲਾਂ ਇਹਨਾਂ ਕੋਲੇ ਤਾਂ, ਇਹਨੇ ਪੈਸੇ ਲੈ ਲਏ, ਇਹਦਾ ਆਹ
ਹਵਾ ਹਵਾ ਕਰ ਦਿਓ ਯਾਰ ਮੇਰੇ ਤੇ ਤੁਸੀਂ ਤਾਂ।
ਨਾ
ਗੱਲਾਂ ਇਹਦੇ ਕੋਲੇ।
ਪੈਸੇ ਮੋੜ ਦਾਂਗਾ ਫਿਰ, ਕਿਸ਼ਤਾਂ ਚ ਹੈ ਕਿ ਨਹੀਂ?
ਲੈ ਕਿਸ਼ਤਾਂ ਤੇ ਭਾਣਾ ਪੱਖਾ ਲੈਤਾ ਤੂੰ।
ਲੈ ਪੱਖੇ ਲਾਉਣ ਦੀ ਏਡੀ ਕਿੱਡੀ ਗੱਲ, ਇਹ ਤੋਂ ਵੱਡੇ ਤਾਂ ਪੱਖੇ ਲਾਉਣੇ ਸੀ। ਦਾਤੀ ਫਰੇ ਦਾਤੀ ਫਰੇ ਬਾਹ।
ਕੀ ਤਾਂ ਵੱਡੇ
ਇਹ ਗੱਲ 'ਚ ਤਾਂ ਆਉਣ ਨਹੀਂ ਦਿੰਦਾ ਯਾਰ, ਇਹਦਾ ਬਾਹਲਾ ਖੋਟਾ ਬੰਦਾ ਹੈ, ਐਤਕੀ ਤਾਂ ਮਾਰਤੇ ਨੇ ਯਾਰ।
ਨਾ ਇਹ ਤਾਂ ਮੈਨੂੰ ਦਿਖ ਜਾਂਦਾ। ਇਹ ਤਾਂ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਯਾਰ।
ਚੱਲ।
ਮਾਰਦੇ ਕਾਹਨੂੰ ਓਏ ਬਾਈ? ਉਹ ਨਾ ਇਹਦਾ ਯਾਰ ਆਕੜਿਆ ਤਾਂ ਉਹ ਗੱਲ ਤੋਂ ਬੈਠਾ ਏ। ਮੈਂ ਕੱਲ ਛੱਡ ਕੇ ਭੱਜ ਗਿਆ ਮਾਂ, ਮੈਂ ਕਿਰਪਾਨ ਲਿਆਉਣਾ ਚੱਕ ਕੇ, ਉਹ ਉਹ ਪਈ ਸੀ ਬਿੱਡਾਂ ਦੇ ਢੂਹ ਥੱਲੇ, ਤੇਰੀ ਭਰਜਾਈ ਨੇ ਲੁਕੋ ਰੱਖੀ ਸੀ ਨੂੰਹ ਨੇ।
ਹਾਂ ਹਾਂ ਉਹਦੇ ਹਾਂ
ਸੱਚ ਉਹ ਗੱਲ ਕੋ
ਘੱਟ ਖਾ ਲਿਆ ਕਰ, ਬੋਲੀ ਜਾਂਦਾ ਭਰਜਾਈ ਭਰਜਾਈ ਨੂੰ ਲੱਗਦੀ ਆ ਮੇਰੀ।
ਤੂੰ ਵੀ ਫਿਰ ਹਾਂ ਹਾਂ ਕਰੀ ਨਾ, ਦੋਨੇ ਇੱਕੋ ਜਿਹੇ ਤੁਸੀਂ, ਠਰਕਦਾ ਤੁਸੀਂ ਬੋਲ।
ਹਾਂ
ਗੱਲ ਸੁਣੋ, ਮੈਂ ਤੈਨੂੰ ਐ ਕਹਿਣਾ ਗਾ, ਉਹ ਉਹ ਬਿੱਡਾਂ ਮੈਂ ਲਵ ਤਿੱਖੀ ਕਰਾਉਣ ਭਾਗਾ, ਮੈਂ ਕਿਹਾ ਕੰਮ ਕੱਚੀ ਨਹੀਂ ਛੱਡਣੀ, ਮੈਂ ਸਿੱਧਾ ਲਾ ਦਾਂਗਾ ਮੈਂ।
ਹਾਂ ਕੱਚਾ ਨੀ ਛੱਡਣਾ, ਵੱਢਾਂਗੇ ਬੰਦਾ।
ਹਾਂ, ਇਹ ਉਹੀ ਗੱਲ ਤੋਂ ਆਕੜਾ ਬੈਠਾ ਕਿ ਮੈਨੂੰ ਕਟਾਦਾ ਸੀ, ਕਟਾਦਾ ਸੀ।
ਫੇਰ ਮੁੜ ਕੇ ਤੂੰ ਆਇਆ ਨੀ, ਤੂੰ ਲੱਟ ਕੇ ਸੌਂ ਗਿਆ ਘਰੇ ਲਾ ਕੇ ਪੇਗਾ। ਮੁੜ ਕੇ ਆਇਆ ਫਿਰ ਤੂੰ?
ਆਇਆ ਨਹੀਂ ਇਹ, ਉਹੀ ਤਾਂ ਘਾਟਾ ਮਰਵਾਤਾ ਸੀ ਇਹਦਾ,
ਫੇਰ ਇਹਦਾ ਮਰਵਾਤਾ ਸੀ ਕੱਲਾ ਇੱਥੇ ਜੇ ਮੈਂ ਨਾ ਆਉਂਦਾ।
ਉਹ ਆਏ ਵੀ ਖੁਰਾਕਾਂ ਖਾਧੀਆਂ ਤਾਂ ਇਹਨੇ ਵੀ ਆਪ
ਇਹਨੇ ਛੜਾਇਆ। ਹਾਂ ਉਹਦੇ
ਆਹ ਖੁਰਾਕਾਂ ਖਾਧੀਆਂ,
ਕਹਿਣਾ ਤਾਂ ਹੁੰਦਾ ਖੁਰਾਕਾਂ ਖਾਧੀਆਂ, ਮੈਂ ਖੁਰਾਕਾਂ ਖਾਧੀਆਂ, ਫਿਰ ਦਿਖਾ ਆਂਦਾ ਜ਼ੋਰ। ਉਹ ਤਾਂ ਮੈਨੂੰ
ਨਾ
ਉਹ ਖੁਰਾਕਾਂ ਪੁਰਾਣੇ ਤਾਂ।
ਕਰਤਾ ਮੁਰੇ ਚਰਲੋ ਸ਼ਰਲੀ ਬੱਚੇ, ਮੈਂ ਲਾ ਜੂ ਤੇ ਤੇ ਪੈਸੇ ਲੈ।
ਨਾ ਕਹੀ ਮੂਰੇ ਖੜਾਕਾਂ ਹੀ ਕਰਨੀਆਂ ਤੇ ਉਹ ਟਾਕੀ ਮਾਰਿਆ ਵੜ ਦਿੰਦਾ
ਹਾਂ ਉਹ ਜਵਾਨ ਹੈ ਤਾਂ ਮੈਂ ਛੜਾਇਆ ਕਿ ਜੇ ਨਾ ਮੈਂ ਆਉਂਦਾ ਵੜ ਦਿੰਦਾ ਅਗਲਾ ਨੂੰ।
ਉਹਦੇ ਨਾਲ ਕਿਵੇਂ ਰਹੋ।
ਹੈਗਾ ਜੀ, ਤੂੰ ਆ ਗਿਆ ਸੀ।
ਉਹ ਵੀ ਬੰਦਾ ਆਪਣਾ ਆਪਦਾ ਸੀ, ਮੈਂ ਤਾਂ ਆ ਕੇ ਛੜਾਈ ਆ ਉੱਥੋਂ, ਦੇਖ ਲਿਆ ਸੀ ਮੈਂ ਮੋਟਰ ਤੋਂ।
ਇਹਨੇ ਛੜਾਇਆ ਮੈਨੂੰ ਤਾਂ, ਕਿਤੇ ਨਾ ਆਉਂਦਾ ਤੂੰ ਤਾਂ।
ਅੱਛ- ਓਏ ਨਾਲੇ ਮੈਂ ਤੈਨੂੰ ਇਹ ਗੱਲ ਦੱਸਦਾ, ਮੈਂ ਹੁੰਦਾ ਉੱਥੇ ਵੱਡ ਟੁੱਕ ਹੋਏ ਦੀ ਬਾਹਲਾ ਕੰਮ ਵੱਧ ਜਾਂਦਾ ਵਧੀਆ।
ਤਾਂ ਨਹੀਂ ਤੂੰ ਆਇਆ
ਐ ਆ ਗੱਲ ਸੁਣਦਾ ਬਈ ਯਾਰ, ਮੇਰਾ ਲਿਹਾਜੀ ਆ ਯਾਰ, ਇਹ ਤਾਂ ਉਹਦੇ ਨਾਲ ਲੜਾਉਣ ਨੂੰ ਫਿਰਦਾ ਯਾਰ ਮੇਰਾ ਯਾਰ।
ਓਏ ਨਾ ਮੈਂ ਤਾਂ ਇਹਨੂੰ ਪਹਿਲਾਂ
ਕੌਣ ਲੜਾਉਣ ਨੂੰ ਫਿਰਦਾ ਉਹਦੇ ਨਾਲ? ਨਾ ਅਸੀਂ ਤੇਰੇ ਦੁਸ਼ਮਣ ਆ, ਇਹ ਦੁਸ਼ਮਣ ਆ ਤੇਰਾ?
ਕਿਉਂ ਮੈਂ ਤਾਂ ਫਿਰ ਓਏ ਐ ਨੀ ਗੱਲ ਹੈਗੀ ਬਾਈ, ਲਿਹਾਜੀ ਆ ਮੇਰਾ, ਇਹ ਤਾਂ ਖਾਸ ਸੀ, ਇਕੱਠੇ ਬਹਿ ਕੇ ਖਾਂਦੇ ਪੀਂਦੇ ਰਹੇ। ਗੱਲ ਸੁਣਾ, ਮੈਂ ਤਾਂ ਦੱਸਦਾ ਗੱਲ ਯਾਰ, ਹੈਂ ਪੇਗ ਮੈਨੂੰ ਬਾਈ ਉਹ ਉਹ ਲਵਾਉਂਦਾ ਜਦੋਂ ਚਾਚਾ ਨਹੀਂ ਹੁੰਦਾ, ਚਾਚਾ ਕਹਿੰਦਾ ਕਿ ਜਦੋਂ ਦੇਖੋ ਅਗੇ ਅਗੇ ਚਲੋ ਸੁਰਲੀ ਪੁੱਤ, ਚਲੋ ਸੁਰਲੀ ਪੁੱਤ, ਪਾਲੇ ਢੋਲੀ ਪਾਲੇ ਢੋਲੀ, ਉਹ ਲਵਾਉਂਦਾ ਰਿਹਾ ਬਾਈ।
ਹੂੰ ਹਾਂ ਢੋਲੀ ਦਾ ਮੱਲਾ ਖਾਲ ਚ ਪਾ ਕੇ ਮੁੜ ਜਾਂਦਾ ਮਨ ਤੇਰਾ ਦਾ ਖੱਬਲ ਜਤੀ ਨਰਮੇ ਤੇ ਤਾਂ ਕਦੇ ਪਾਈ
ਉਹਨੂੰ ਕਹਿ ਮੈਂ ਕਿਹਾ,
ਇਹਦਾ ਮੈਂ
ਨਹੀਂ।
ਤੁਸੀਂ ਕਿੱਦੇ ਦੇਖਿਆ ਮੈਨੂੰ
ਪਹਿਲਾਂ ਵੀ ਦੇਖਿਆ, ਪਹਿਲਾਂ ਹੀ ਗੱਲਾਂ ਦੱਸਦਾ ਹੁੰਦਾ ਸੀ ਇਹ।
ਹੈਂ ਆ ਦਿਖੀ ਜਾਂਦਾ ਦੇ।
ਕਹਿੰਦਾ ਕੇਰਾਂ ਛੱਡ ਆ ਗਏ, ਕਹਿੰਦਾ ਕਾਲੇ ਕੱਛਿਆਂ ਵਾਲੇ ਦਲੇਰ ਤਾਂ ਇਹ ਇੰਨੇ ਆ।
ਹਾਂ ਇਹਨਾਂ ਦੇ। ਅੱਛਾ
ਕਹਿੰਦਾ ਕਦੋਂ ਭਰਾਵਾ ਟੱਪੇ ਕੰਧਾਂ ਹੀ ਆ, ਕਹਿੰਦਾ ਇਹ ਤਾਂ ਸਾਰਾ ਟੱਬਰ ਪੇਟੀ 'ਚ ਵੜ ਗਿਆ ਲੈ।
ਇਹ ਹਾਂ ਓਏ
ਹੈਂ?
ਉਹ ਗੱਲ ਹੀ
ਓਏ ਉਹ ਗੱਲ ਬਣਾਈ ਹੋਈ ਆ ਬਈ ਪਿੰਡ ਵਾਲਿਆਂ ਨੇ
ਗੱਲ ਤਾਂ ਕਾਹਨੂੰ ਹੈਗੀ ਆ, ਗੱਲ ਤਾਂ ਪੱਕੀ ਆ ਇਹ, ਮੈਂ ਵੀ ਸੁਣੀ ਆ।
ਇਹਦਾ ਇਹ ਰਿਹਾ, ਕਹਿੰਦਾ ਸਾਰਾ ਟੱਬਰ ਪੇਟੀ 'ਚ ਹੈਗਾ।
ਸਾਡੇ ਵਾਲਾ ਬੁੜਾ ਵੀ ਦੱਸ ਜਾਂਦਾ ਬਾਈ, ਸੁਣੀ ਆ ਮੈਂ ਵੀ ਗੱਲ।
ਲੈ ਇਹ ਬੰਦੇ ਕਿੱਥੇ ਮਰਵਾ
ਕੀ
ਕਹਿੰਦਾ ਕਾਲੇ ਕੱਛਾਂ ਵਾਲੇ ਆ ਕੇ ਇੱਧਰੋਂ, ਕਹਿੰਦਾ ਕਹਿੰਦਾ ਇਹਨਾਂ ਦੀ ਕੰਧ ਟੱਪ ਕੇ, ਕਹਿੰਦਾ ਪੇਟੀ ਚ ਲੁੱਕ ਗਏ।
ਪੇਟੀ 'ਚ ਨਹੀਂ ਲੁਕੇ ਸੀ ਅਸੀਂ, ਪੇਟੀ ਉਹ ਬਿਸਤਰੀ ਬਿਸਤਰੇ ਭਾਲਦੇ ਸੀ ਜੀ, ਬਿਸਤਰੇ ਕੱਢਦੇ ਸੀਗੇ, ਠੰਡ ਆਉਂਦੀ ਸੀ ਗਾਂ, ਪੇਟੀ 'ਚ ਅਸੀਂ ਲੁਕਾਂਗੇ ਹੈਂ।
ਹੁਣ ਤੂੰ ਕਹਿੰਦਾ ਸੀ ਬੰਦਾ ਵੜਦਣਾ ਕਿਰਪਾਨਾਂ ਨਾਲ, ਸਾਰਾ ਟੱਬਰ ਸਾਰਾ ਟੱਬਰ ਪੇਟੀ ਚ।
ਸਾਰਾ ਤਾਂ ਪੇਟੀ ਉਹ ਵੱਡੀਆਂ ਵੱਡੀ ਵਾਲੀ ਆ ਸਾਡੀ, ਉਹ ਪੁਰਾਣੀ ਬੁੜੀ ਦੀ ਪੇਟੀ ਆ ਵੱਡੀ
ਨਾ। ਬਿਸਤਰੇ ਬਿਸਤਰੇ ਕੱਢਣ ਨੂੰ ਰੋਟੀ ਕਰਨੀ ਸੀ ਉਹਨਾਂ ਨੂੰ,
ਹਾਂ
ਹੈਂ।
ਉਹਨਾਂ ਰੋਟੀ ਕਰਨੀ ਸੀ ਬਿਸਤਰੇ ਕੱਢਣ।
ਉਹਨਾਂ ਨੂੰ ਥੋੜੀ ਤਾਂ ਆਪਦੇ ਖਾਤਰ ਧੁੱਪੇ ਸਿੱਟਦੇ ਸੀ ਯਾਰ, ਐ ਹੋਏ ਤਾਂ ਹੁਣ ਅਸੀਂ ਸਮਾਂ
ਰਾਤ ਨੂੰ ਭਾਵੇਂ ਧੁੱਪ ਖੜੀ ਹੁੰਦੀ ਆ ਓਏ।
ਰਾਤ ਨੂੰ ਥੋੜੀ ਲੁਕੇ ਆ, ਉਹ ਲੁਕੇ ਦੀ ਗੱਲ- ਲੁਕੇ ਅਸੀਂ ਤਾਂ ਭਾਲਦੇ ਸੀ, ਬਿਸਤਰੇ ਭਾਲਦੇ ਸੀ।
ਹੋਰ ਰਾਤ ਨੂੰ ਤਾਂ ਲੁਕਿਆ ਕੀ ਭਾਲਦੇ ਸੀ?
ਚੱਲ ਚਾਚਾ ਭੈਣ ਮਰਾਵੇ ਨਰਮਾ ਯਾਰ, ਆਪਾਂ ਚੱਲਦੇ। ਮੈਂ ਥੱਕ ਗਿਆ ਖੜਾ ਖੜਾ ਇੱਥੇ।
ਕੀ ਕਰਦਾ ਸੀ?
ਅਮ, ਤੜਕੇ ਦਾ ਨਾ ਉਹ ਦੇਖੀ ਨਾ ਸੁੰਡੀ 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 ਟਿੰਡੀ ਤੇ ਹੀ ਜਾਂਦੇ ਆ ਗੱਲੇ।
ਤੜਕੇ ਸੁੰਡੀ ਵਿਛਾਈ ਨੂੰ ਲੈ
ਮੇਰੇ ਮੇਰੇ ਮੈਂ- ਮੈਂ ਬਾਈ ਲ-
ਆਹ ਲੱਛਣ ਦੇਖ ਲੈ ਇਹਦੇ।
ਦੇਖਦਾ।
ਸੁੰਡੀਆਂ ਨਾ ਲਿਆ ਆਪਣੀ, ਸੁੰਡੀਆਂ ਸੰਡਿਆਂ ਨੀ ਉਰੇ ਉਹ ਕੱਢਦੀਆਂ, ਸੁੰਡੀਆਂ ਤਾਂ ਆਪਾਂ ਪਰਲੇ ਨਰਮੇ ਚ ਤੋਰਤੀਆਂ।
ਉਹ ਆ ਜਾ ਯਾਰ, ਉੱਥੇ ਬੈਠਾ ਯਾਰ, ਪੇਗ ਸੂਗ ਲਾਉਣੇ ਆ ਭੈਣ ਨਾਲ ਅੰਬੇ ਆਪਾਂ। ਮੈਂ ਤਾਂ ਆਪੋ ਚੰਡੀਗੜ੍ਹ ਗਿਆ ਸੱਜੋ, ਚੰਡੀਗੜ੍ਹ ਤੋਂ ਆਇਆ ਮੈਂ ਵੀ ਅੱਜ।
ਚੱਲ ਇਹ ਤਾਂ ਕਿਹੜਾ ਕਿਹੜਾ ਹੋਊ ਹਵਾਊ ਯਾਰ, ਦੇਖੀ ਜਾਊ ਪੇਗ ਲਾ ਲਓ ਭੈਣ ਦੇ ਨਾਲ।
ਚੌਰਾ ਬਣ ਕੇ ਵਗ ਗਿਆ ਚੰਡੀਗੜ੍ਹ ਤੋਂ,
ਚੌਰਾ ਮੈਂ ਆ, ਚੌਰਾ ਤਾਂ ਆਹ ਤੁਹਾਡੇ ਵਾਲਾ, ਮੈਂ ਚੌਰਾ ਹਾਂ।
ਮੈਂ ਤਾਂ ਕਿਤੇ ਗਿਆ ਹੀ ਨਹੀਂ ਭੈਣ ਯਾਰ, ਹੁਣ ਤਾਂ ਮੈਂ ਘਰੇ ਹੁੰਨਾ।
ਕਲਪ ਕਰ ਰੱਖਿਆ ਦਾੜੀ ਜੀ ਦੇਖੀ ਲੈ, ਭੈਣ ਦਾ ਵੀ ਪਤਾ ਹੀ ਨਹੀਂ ਲੱਗਦਾ।
ਆ ਜਾਓ ਆ ਜਾਓ।
ਇਹਦਾ ਕਰਨਾ ਪਊ ਇੱਕ ਪਾਸਾ ਸੁਰਲੀ, ਤੇਰਾ ਐ ਨਹੀਂ ਲੋਟ ਆਉਂਦਾ ਤੂੰ।
ਆ ਨਹੀਂ ਉਹ ਨਹੀਂ।